ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਦੁਬਾਰਾ ਤੋਂ ਫੇਰ ਖੜ੍ਹੀ ਕੀਤਾ ਔਰ ਪੁਰਾਣੀ ਸਿਚੁਏਸ਼ਨ ਦੇ ਵਿੱਚ ਮੈਨੂੰ ਫੇਰ ਮੋੜ ਕੇ ਲੈ ਕੇ ਆਂਦਾ। ਔਰ ਤੁਹਾਡੇ ਮੈਨੂੰ ਤੁਹਾਨੂੰ ਮੇਰੇ ਚਿਹਰੇ ਤੋਂ ਹੀ ਦਿਖ ਗਿਆ ਹੋਣਾ ਕਿ ਹੁਣ ਮੈਂ ਪਹਿਲਾਂ ਵਾਲੀ ਜਿਹੜੀ ਸਿਚੁਏਸ਼ਨ ਸੀਗੀ ਮੇਰੀ, ਮੇਰੇ ਹਾਲਾਤ ਪਹਿਲਾਂ ਵਾਲੇ ਸੀ ਜਿਹੜੇ, ਉਹਨਾਂ 'ਚ ਫੇਰ ਆ ਗਈ ਹਾਂ। ਅੱਜ ਥੋੜ੍ਹੀ ਜਿਹੀ ਮੋਟੀਵੇਟਡ ਆ, ਐਨਰਜੈਟਿਕ ਆ। ਤੇ ਮੈਂ ਤੁਹਾਡੇ ਨਾਲ ਪ੍ਰੋਮਿਸ ਵੀ ਕੀਤਾ ਸੀਗਾ ਕਿ ਬਾਬੇ ਨਾਨਕ ਦੇ ਜਨਮ ਦਿਨ ਤੇ ਆਪਾਂ ਇੱਕ ਅਰਦਾਸ ਕਰਾਂਗੇ ਕਿ ਸਾਨੂੰ ਫੇਰ ਇੱਕ ਨਵੀਂ ਐਨਰਜੀ ਦੇ, ਨਵੀਂ ਹਿੰਮਤ ਤੇ ਹੌਸਲਾ ਦੇ। ਸੋ ਬਾਬਾ ਜੀ ਨੇ ਮਿਹਰ ਫੇਰ ਕੀਤੀ ਹੈ ਤੇ ਆਪਾਂ ਇੱਕ ਨਵੀਂ ਐਨਰਜੀ ਨਾਲ, ਨਵੀਂ ਹਿੰਮਤ ਨਾਲ ਤੇ ਨਵੇਂ ਹੌਸਲੇ ਨਾਲ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ ਇੱਕ ਵਾਰ ਫਿਰ ਤੋਂ। ਤੇ ਬਾਕੀ ਤੁਹਾਡਾ ਪਿਆਰ ਆ ਜਿਹੜਾ, ਉਹ ਮੇਰੀ ਹਿੰਮਤ ਹੈ, ਉਹ ਮੇਰਾ ਹੌਸਲਾ ਹੈ, ਜਿਹੜਾ ਕਦੇ ਸ਼ਾਇਦ ਮੈਨੂੰ ਟੁੱਟਣ ਨਹੀਂ ਦਊਗਾ, ਠੀਕ ਹੈ। ਬਹੁਤ ਸਾਰੀਆਂ ਭੈਣਾਂ ਦੇ ਫੋਨ, ਬਹੁਤ ਸਾਰੀਆਂ ਭੈਣਾਂ ਦੀ ਮੈਸੇਜ, ਬਹੁਤ ਸਾਰੀਆਂ ਭੈਣਾਂ ਦੀ ਕਮੈਂਟ, ਜਿਨ੍ਹਾਂ ਨੇ ਮੇਰੇ ਲਈ ਇੰਨੀਆਂ ਫਿਕਰਮੰਦ ਹੋਈਆਂ, ਮੇਰੇ ਲਈ ਕਾਫੀ ਚਿੰਤਾ ਕੀਤੀ ਜਿਨ੍ਹਾਂ ਨੇ, ਉਹਨਾਂ ਨੇ ਵੀ ਮੇਰੀ ਹਿੰਮਤ ਬਣਾਈ। ਅੱਗੇ ਮੈਂ ਹਿੰਮਤ ਬਣਾਉਣੀ ਹੈ ਭੈਣਾਂ ਦੀ ਔਰ ਹੁਣ ਭੈਣਾਂ ਨੇ ਮੇਰੀ ਹਿੰਮਤ ਬਣਾਈ ਔਰ ਉਹਨਾਂ ਹੀ ਭੈਣਾਂ ਦੇ ਫੋਨ ਆਏ ਜਿਹੜੀਆਂ ਮੇਰੇ ਵਾਲੀ ਸਿਚੁਏਸ਼ਨ ਚੋਂ ਨਿਕਲ ਰਹੀਆਂ ਸੀਗੀਆਂ, ਕਿਉਂਕਿ ਉਹ ਮੇਰੇ ਦਰਦ ਨੂੰ, ਮੇਰੀ ਤਕਲੀਫ ਨੂੰ ਸਮਝਦੀਆਂ ਸੀ। ਸੋ ਅੱਜ ਆਪਾਂ ਕੁਛ ਨਵਾਂ ਲੈ ਕੇ ਆਏ ਹਾਂ। ਮੈਂ ਨਾ ਇੱਕ ਮੋਇਸਚਰਾਈਜ਼ਰ ਬਣਾਇਆ ਸੀਗਾ ਔਰ ਮੈਂ ਉਹੀ ਯੂਜ਼ ਕਰਦੀ ਹਾਂ ਹੁਣ ਵੀ। ਆਪਾਂ ਜਿਹੜੇ ਐਕਸਪੈਂਸਿਵ ਜਿਹੜੇ ਪ੍ਰੋਡਕਟ ਹੈਗੇ ਨੇ ਮਾਰਕੀਟ ਦੇ, ਉਹ ਆਪਾਂ ਨਹੀਂ ਲਾ ਰਹੇ ਹੁਣ। ਤੇ ਕਿਉਂਕਿ ਮੈਂ ਨਾ ਦੇਖਦੀ ਸੀਗੀ ਕਿ ਜਿਵੇਂ ਹੀ ਸਰਦੀਆਂ ਆ ਜਾਂਦੀਆਂ ਸੀਗੀਆਂ ਤੇ ਸਕਿਨ ਨਾ ਖਿੱਚੀ ਖਿੱਚੀ, ਜਿਵੇਂ ਆਪਾਂ ਫੇਸ ਵਾਸ਼ ਕਰਦੇ ਹਾਂ ਜਾਂ ਨਹਾ ਕੇ ਬਾਹਰ ਨਿਕਲਦੇ ਹਾਂ ਤਾਂ ਆਹ ਚੀਜ਼ਾਂ ਤੋਂ ਨਾ ਇੱਥੋਂ ਵਾਈਟ ਵਾਈਟ ਹੋ ਜਾਂਦੀ ਸੀ ਸਕਿਨ ਤੇ ਐ ਖਿੱਚੀ ਖਿੱਚੀ ਜਾਂਦੀ ਸੀਗੀ ਤੇ ਹੱਥ ਵੀ ਐ ਡਰਾਈ ਡਰਾਈ ਹੋ ਜਾਂਦੇ ਸੀਗੇ, ਵਾਈਟ ਵਾਈਟ। ਤੇ ਕਈ ਵਾਰੀ ਦਿਨ ਦੇ ਵਿੱਚ ਇਸ ਤਰ੍ਹਾਂ ਹੁੰਦਾ ਸੀਗਾ ਕਿ ਸਕਿਨ ਨਹੀਂ ਫੇਰ ਦੁਬਾਰਾ ਤੋਂ ਡਰਾਈ ਹੋ ਜਾਂਦੀ ਤੇ ਆਪਾਂ ਨੂੰ ਦੁਬਾਰਾ ਮੋਇਸਚਰਾਈਜ਼ਰ ਜਾਂ ਕੋਈ ਕੋਲਡ ਕਰੀਮ ਰੱਖਣੀ ਪੈਂਦੀ ਸੀਗੀ ਪਰਸ ਦੇ ਵਿੱਚ ਤੇ ਉਹ ਬਾਰ-ਬਾਰ ਲਾਉਣੀ, ਹੱਥਾਂ ਤੇ ਵੀ ਲਾਉਣੀ ਤੇ ਫੇਸ ਤੇ ਵੀ ਲਾਉਣੀ, ਠੀਕ ਹੈ ਜੀ। ਤੇ ਪਰ ਮੈਨੂੰ ਲੱਗਦਾ ਸੀਗਾ ਕੋਈ ਇਸ ਤਰ੍ਹਾਂ ਦਾ ਪ੍ਰੋਡਕਟ ਹੋਣਾ ਚਾਹੀਦਾ ਹੈ, ਕੋਈ ਇਸ ਤਰ੍ਹਾਂ ਦਾ ਮੋਇਸਚਰਾਈਜ਼ਰ ਹੋਣਾ ਚਾਹੀਦਾ ਹੈ ਜਿਹੜਾ ਅਸੀਂ ਇੱਕ ਵਾਰ ਲਾ ਲਈਏ ਤੇ ਫਿਰ ਆਪਾਂ ਨੂੰ ਬਾਰ-ਬਾਰ ਨਾ ਯੂਜ਼ ਕਰਨਾ ਪਵੇ, ਹੈ ਨਾ, ਤੇ ਸਾਨੂੰ ਇੱਕ ਮੋਇਸਚਰ ਹੈ ਜਿਹੜਾ ਸਾਡਾ ਉਹ ਫੇਸ ਤੇ ਬਣਾ ਕੇ ਰੱਖੇ, ਜਿਹੜੇ ਸਰਦੀਆਂ ਦੇ ਵਿੱਚ ਅਸੀਂ ਡਰਾਈਨੈਸ ਨੂੰ ਫੇਸ ਕਰਦੇ ਹਾਂ ਉਹਦੇ ਤੋਂ ਬਚੀਏ। ਸੋ ਇੱਕ ਨਵਾਂ ਮੋਇਸਚਰਾਈਜ਼ਰ ਬਣਾਇਆ ਤੇ ਮੈਨੂੰ ਬਹੁਤ ਬਹੁਤ ਵਧੀਆ ਲੱਗਿਆ ਔਰ ਉਹਦੇ ਨਾਲ ਤੁਹਾਡੇ ਫੇਸ ਦੇ ਉੱਪਰ ਇੱਕ ਕਲੈਰਿਟੀ ਵੀ ਆਉਂਦੀ ਹੈ, ਫੇਸ ਤੁਹਾਡਾ ਬ੍ਰਾਈਟ ਵੀ ਹੁੰਦਾ ਹੈ ਔਰ ਫੇਸ ਦੇ ਉੱਪਰ ਕੋਈ ਦਾਗ ਧੱਬਾ ਜਿਹੜਾ ਉਹ ਨਹੀਂ ਰਹਿੰਦਾ, ਕਿਉਂਕਿ ਜਿੰਨਾ ਚੀਜ਼ਾਂ ਤੋਂ ਆਪਾਂ ਉਹ ਬਣਾਇਆ ਹੈਗਾ ਉਹ ਇਹਨਾਂ ਚੀਜ਼ਾਂ ਨੂੰ ਵੀ ਖਤਮ ਕਰਦੀਆਂ ਨੇ, ਠੀਕ ਹੈ ਜੀ। ਸੋ ਮੈਂ ਤੁਹਾਨੂੰ ਦੱਸਦੀ ਹਾਂ ਕਿ ਮੈਂ ਕਿਹੜੀਆਂ ਕਿਹੜੀਆਂ ਚੀਜ਼ਾਂ ਲਈਆਂ ਸੀਗੀਆਂ। ਮੈਂ ਬਹੁਤ ਲੰਬਾ ਨਹੀਂ ਖਿੱਚੂੰਗੀ ਵਲੌਗ ਨੂੰ, ਬਹੁਤ ਛੇਤੀ ਆਪਣੀ ਗੱਲ ਖਤਮ ਕਰੂੰਗੀ। ਤੇ ਲਓ ਜੀ, ਆਪਣੇ ਕੋਲ ਇੱਕ ਸੀਗਾ ਗੁਲਾਬ ਜਲ। ਹਾਂ ਲਓ, ਦੇਖ ਲਓ ਤੁਸੀਂ। ਫਿਰ ਭੈਣਾਂ ਪੁੱਛਦੀਆਂ ਨੇ ਤੁਸੀਂ ਗੁਲਾਬ ਅਰਕ ਕਹਿ ਰਹੇ ਹੋ, ਗੁਲਾਬ ਜਲ ਕਹਿ ਰਹੇ ਹੋ। ਲਓ ਜੀ, ਇਹ ਹੈਗਾ ਰੋਜ਼ ਵਾਟਰ, ਗੁਲਾਬ ਜਲ, ਠੀਕ ਹੈ ਜੀ। ਤੇ ਹੋਰ ਹੈ ਆਪਣੇ ਕੋਲੇ ਗਲਿਸਰੀਨ, ਠੀਕ ਹੈ। ਇਹ ਆਪਾਂ ਮੈਡੀਕਲ ਸਟੋਰ ਤੋਂ ਲਈ ਹੈ ਗਲਿਸਰੀਨ, ਤੇ ਜਿਹੜਾ ਗੁਲਾਬ ਦਾ ਅਰਕ ਸੀਗਾ ਇਹ ਮੈਂ ਪੰਸਾਰੀ ਦੀ ਦੁਕਾਨ ਤੋਂ ਲਿਆ ਸੀਗਾ, ਠੀਕ ਹੈ। ਨਾਲ ਦੀ ਨਾਲ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦੇ ਦਾਂ। ਤੇ ਲਓ ਜੀ, ਮੈਂ ਇੱਕ ਵਿਟਾਮਿਨ ਈ ਦਾ ਕੈਪਸੂਲ, ਬਸ ਤਿੰਨ ਚੀਜ਼ਾਂ ਤੋਂ ਆਪਾਂ ਜਿਹੜਾ ਮੋਇਸਚਰਾਈਜ਼ਰ ਸੀਗਾ ਉਹ ਬਣਾਇਆ ਸੀਗਾ ਔਰ ਬਹੁਤ ਬੈਨੀਫੀਸ਼ੀਅਲ ਰਿਹਾ, ਬਹੁਤ ਹੀ ਫਾਇਦੇਮੰਦ ਰਿਹਾ। ਤੇ ਹੁਣ ਆਪਾਂ ਬਣਾਉਣਾ ਕਿਵੇਂ ਹੈਗਾ ਇਹ ਮੈਂ ਤੁਹਾਨੂੰ ਦੱਸ ਦਿੰਨੀ ਆ। ਮੈਂ ਦੇਖੋ ਦੋ ਵਾਰ ਬਣਾ ਚੁੱਕੀ ਆ। ਇੱਕ ਵਾਰ ਜਿਹੜਾ ਬਣਾਇਆ ਉਹ ਮੈਂ ਫਿਨਿਸ਼ ਕਰਤਾ, ਫਿਰ ਮੈਂ ਦੂਸਰੀ ਵਾਰ ਬਣਾ ਲਿਆ। ਇਸ ਲਈ ਮੈਂ ਤੁਹਾਡੇ ਸਾਹਮਣੇ ਅੱਜ ਬਣਾ ਕੇ ਤਾਂ ਨਹੀਂ ਦਿਖਾਉਂਗੀ ਕਿਉਂਕਿ ਮੈਂ ਬਣਾ ਚੁੱਕੀ ਆ ਪਹਿਲਾਂ, ਠੀਕ ਹੈ। ਮੇਰੇ ਕੋਲੇ ਹੈ ਹਜੇ ਪਿਆ, ਮੈਨੂੰ ਦੋ ਚਾਰ ਦਿਨ ਹੀ ਹੋਏ ਬਣਾਏ ਨੂੰ, ਪਰ ਉਸ ਦਿਨ ਮੈਂ ਵੀਡੀਓ ਨਹੀਂ ਬਣਾ ਸਕੀ ਕਿਉਂਕਿ ਇਹਦੇ ਤੇ ਟਾਈਮ ਤਾਂ ਲੱਗਦਾ ਨਹੀਂ। ਮੈਂ ਸਕੂਲ ਜਾਣ ਵੇਲੇ ਉਸੇ ਟਾਈਮ ਹੀ ਡਰੈਸਿੰਗ ਰੂਮ ਦੇ ਵਿੱਚ ਪਿਆ ਸੀਗਾ, ਕਬਰਡ ਦੇ ਵਿੱਚ ਸਮਾਨ ਉੱਥੇ ਹੀ ਰੱਖਿਆ ਹੁੰਦਾ ਮੇਰਾ, ਤੇ ਜਾਣ ਤੋਂ ਪਹਿਲਾਂ ਫਟਾਫਟ ਮੈਂ ਸਾਰੀਆਂ ਚੀਜ਼ਾਂ ਮਿਕਸ ਕਰਕੇ ਤੇ ਮੈਂ ਬਣਾ ਕੇ ਚਲੀ ਗਈ ਸੀ ਔਰ ਮੈਨੂੰ ਚਾਹੀਦਾ ਵੀ ਸੀ ਉਸ ਦਿਨ। ਤੇ ਅੱਜ ਆਪਾਂ ਤੁਹਾਡੀ ਡਿਮਾਂਡ ਤੇ ਬਣਾਵਾਂਗੇ। ਕਈ ਭੈਣਾਂ ਦੇ ਕਮੈਂਟ ਆਏ ਕਿ ਭੈਣੇ ਦੱਸੋ ਮੋਇਸਚਰਾਈਜ਼ਰ ਆ ਜਿਹੜਾ ਤੁਸੀਂ ਕਿਹੜੇ ਦੀ ਮੋਇਸਚਰਾਈਜ਼ਰ ਦੀ ਗੱਲ ਕਰਦੇ ਹੋ, ਕਿਸ ਤਰ੍ਹਾਂ ਬਣਾਉਣਾ ਹੈਗਾ। ਅੱਜ ਆਪਾਂ ਬਣਾ ਕੇ ਦਿਖਾ ਦਿੰਨੇ ਆ, ਬਣਾ ਕੇ ਨਹੀਂ ਦਿਖਾਉਂਗੀ, ਦੱਸੂੰਗੀ ਤੁਹਾਨੂੰ। ਇਹ ਹੈਗਾ ਜੀ ਆਪਣੇ ਕੋਲੇ ਗੁਲਾਬ ਦਾ ਅਰਕ, ਠੀਕ ਹੈ। ਤੁਸੀਂ ਤਿੰਨ ਚਮਚ ਜੇ ਇਹਦੇ ਪਾਉਂਗੇ ਤਾਂ ਇੱਕ ਚਮਚ ਗਲਿਸਰੀਨ ਦਾ ਪਾਉਂਗੇ। ਜੇ ਤੁਸੀਂ ਇਹਨੂੰ ਘੱਟ ਪਾਉਂਗੇ, ਇਹਨੂੰ ਜ਼ਿਆਦਾ ਪਾ ਲਿਆ ਤਾਂ ਬਹੁਤ ਚਿਪਚਿਪਾ ਹੋ ਜਾਊਗਾ ਫੇਸ ਤੁਹਾਡਾ, ਠੀਕ ਹੈ ਜੀ। ਫਿਰ ਤੁਸੀਂ ਲਾ ਨਹੀਂ ਸਕਦੇ। ਇਸ ਲਈ ਇਹਦੇ ਤਿੰਨ ਹਿੱਸੇ ਤੇ ਇਹਦਾ ਇੱਕ ਹਿੱਸਾ, ਤਿੰਨ ਚਮਚ ਇਹਦੇ ਤੇ ਇੱਕ ਚਮਚ ਇਹਦਾ, ਠੀਕ ਹੈ ਜੀ। ਤੇ ਫਿਰ ਤੁਸੀਂ ਪਾਉਂਗੇ ਦੋ ਵਿਟਾਮਿਨ ਈ ਦੇ ਕੈਪਸੂਲ, ਠੀਕ ਹੈ, ਇਵੀਓਨ ਦੇ ਵਿਟਾਮਿਨ ਈ ਦੇ ਦੋ ਕੈਪਸੂਲ ਆ ਜਿਹੜੇ ਉਹ ਇਹਦੇ ਵਿੱਚ ਐਡ ਕਰ ਲਓਗੇ। ਚੰਗੀ ਤਰ੍ਹਾਂ ਉਹਨੂੰ ਮਿਕਸ ਕਰਨਾ, ਕਿਸੇ ਵੀ ਕੱਚ ਦੀ ਡੱਬੀ ਦੇ ਵਿੱਚ ਉਹਨੂੰ ਪਾ ਕੇ ਆਪਣੇ ਡਰੈਸਿੰਗ ਰੂਮ ਦੇ ਵਿੱਚ ਹੀ ਰੱਖ ਲਿਓ, ਉੱਥੇ ਆਪਣੀ ਕਬਰਡ ਜਿੱਥੇ ਵੀ ਤੁਸੀਂ ਤਿਆਰ ਹੁੰਨੇ ਹੋ ਉੱਥੇ ਤੁਸੀਂ ਰੱਖ ਲਿਓ। ਤੇ ਜਦੋਂ ਵੀ ਤੁਸੀਂ ਜਾਣਾ ਹੈਗਾ ਬਸ ਥੋੜਾ ਜਿਹਾ ਉਂਗਲ ਦੇ ਨਾਲ ਲਾਇਆ ਫੇਸ ਤੇ ਇਸ ਤਰ੍ਹਾਂ ਕਰਕੇ, ਤੇ ਸਾਰਾ ਦਿਨ ਇੰਨਾ ਮੋਇਸਚਰ ਬਣਿਆ ਰਹੂਗਾ, ਤੁਹਾਨੂੰ ਭੁੱਲ ਜਾਓਗੇ ਤੁਸੀਂ ਕੋਲਡ ਕਰੀਮ ਨੂੰ, ਕਿ ਬਾਜ਼ਾਰੋਂ ਵੀ ਕੋਈ ਕੋਲਡ ਕਰੀਮ ਲਿਆਉਣੀ ਉਹਨੂੰ ਤੁਸੀਂ ਭੁੱਲ ਹੀ ਜਾਓਗੇ। ਇੱਕ ਇਹਦੇ ਵਿੱਚ ਖੁਸ਼ਬੂ ਵੀ ਉਦਾਂ ਹੀ ਆਊਗੀ ਕਿਉਂਕਿ ਇਹਦੇ ਵਿੱਚ ਗੁਲਾਬ ਦਾ ਅਰਕ ਪਾਇਆ ਹੋਇਆ, ਜਾਣੀ ਰੋਜ਼ ਵਾਟਰ, ਗੁਲਾਬ ਜਲ ਪਾਇਆ ਹੋਇਆ। ਤਿੰਨੇ ਨਾਮ ਬੋਲ ਦਿੰਨੀ ਆ ਮੈਂ ਕਿਉਂਕਿ ਗੁਲਾਬ ਜਲ ਪਾਇਆ ਹੋਇਆ, ਇਸ ਕਰਕੇ ਇਹਦੇ ਵਿੱਚੋਂ ਖੁਸ਼ਬੂ ਵੀ ਆਉਂਦੀ ਆ। ਸੋ ਤੁਸੀਂ ਬਾਜ਼ਾਰ ਦੇ ਜਿਹੜੀਆਂ ਕੋਲਡ ਕਰੀਮਾਂ ਨੇ ਉਹਨਾਂ ਨੂੰ ਅੱਜ ਤੋਂ ਹੀ ਬਾਏ ਬਾਏ ਕਰ ਦੋਗੇ ਕਿਉਂਕਿ ਬਹੁਤ ਐਕਸਪੈਂਸਿਵ ਨੇ, ਬਹੁਤ ਮਹਿੰਗੀਆਂ ਨੇ, ਤੇ ਪਰ ਉਨੀਆਂ ਸਾਡੇ ਲਈ ਇਫੈਕਟਿਵ ਨਹੀਂ ਹੁੰਦੀਆਂ। ਹੁਣ ਤੁਸੀਂ ਇਹ ਦੇਖੋ, ਇਹ ਇੱਕ ਐਂਟੀਸੈਪਟਿਕ ਦਾ ਕੰਮ ਵੀ ਕਰਦੀ ਹੈ ਗਲਿਸਰੀਨ, ਕਿਉਂਕਿ ਜਦੋਂ ਸਾਡਾ ਮੂੰਹ ਪੱਕ ਜਾਂਦਾ ਤਾਂ ਸਾਨੂੰ ਪਹਿਲਾਂ ਦੱਸਦੇ ਹੁੰਦੇ ਸੀਗੇ ਡਾਕਟਰ ਕਿ ਗਲਿਸਰੀਨ ਲਾ ਲਓ, ਹਨਾ। ਆਪਾਂ ਗਲਿਸਰੀਨ ਲਾ ਲੈਂਦੇ, ਮੂੰਹ 'ਚੋਂ ਉਹ ਪਾਣੀ ਆ ਜਿਹੜਾ ਉਹ ਨਿਕਲ ਜਾਂਦਾ ਹੁੰਦਾ ਸੀਗਾ ਤੇ ਹੌਲੀ ਹੌਲੀ ਆਪਣਾ ਮੂੰਹ ਪੱਕਿਆ ਜਿਹੜਾ ਉਹ ਠੀਕ ਹੋ ਜਾਂਦਾ ਸੀ। ਸੋ ਇਹ ਐਂਟੀਸੈਪਟਿਕ ਦਾ ਕੰਮ ਕਰਦੀ ਹੈ, ਇਸ ਕਰਕੇ ਸਾਡੇ ਫੇਸ ਤੇ ਕੋਈ ਦਾਗ ਧੱਬੇ ਫਿੰਸੀਆਂ ਨੇ ਜਿਹੜੀਆਂ ਉਹ ਵੀ ਬਿਲਕੁਲ ਠੀਕ ਹੋ ਜਾਂਦੀਆਂ। ਤੇ ਇੱਕ ਨਾ ਮੈਨੂੰ ਅੱਜ ਮੈਂ ਹੋਰ ਦੱਸਦਾ ਤੁਹਾਨੂੰ, ਦੇਖੋ ਜੀ, ਮੈਂ ਵਾਲਾਂ ਦੇ ਨਾ ਆਪਣੇ ਤੁਸੀਂ ਪਿਛਲੇ ਵਲੌਗ ਦੇ ਵਿੱਚ ਜਾ ਕੇ ਦੇਖੋਗੇ, ਮੇਰੇ ਅੱਗੋਂ ਅੱਗੋਂ ਵਾਲ ਸੀਗੇ ਜਿਹੜੇ ਜ਼ਿਆਦਾ ਵਾਈਟ ਦਿਖਦੇ ਸੀਗੇ, ਕਿਉਂਕਿ ਹਜੇ ਮੈਂ ਉਹਨਾਂ ਨੂੰ ਕਲਰ ਕਰਨਾ ਸੀ। ਪੰਦਰਾਂ ਦਿਨ ਹੋ ਗਏ ਸੀ ਮੈਂ ਕਲਰ ਨਹੀਂ ਸੀ ਕੀਤਾ, ਤੇ ਮੈਨੂੰ ਇਹ ਸੀਗਾ ਕਿ ਹੁਣ ਮੈਂ ਇਸ ਵਾਰ ਕਲਰ ਕਰ ਲੂੰਗੀ, ਇੱਕ ਵਾਰ ਮੈਂ ਮਿਸ ਕਰ ਗਈ ਸੀ, ਪਰ ਮੈਂ ਉਹ ਕਲਰ ਨਹੀਂ ਕੀਤਾ। ਤੇ ਹੁਣ ਤੁਸੀਂ ਮੈਨੂੰ ਅੱਜ ਦੱਸੋ ਕਿ ਅੱਜ ਤੁਹਾਨੂੰ, ਅੱਜ ਮੈਂ ਵਾਲ ਧੋਏ ਹੋਏ ਨੇ, ਸਵੇਰੇ ਸਵੇਰੇ ਉੱਠ ਕੇ ਮੈਂ ਵਾਲ ਧੋ ਲਏ, ਕਲਰ ਅੱਜ ਫੇਰ ਨਹੀਂ ਕੀਤਾ। ਮੈਂ ਕਿਹਾ ਚੱਲ ਕੱਲ੍ਹ ਨੂੰ ਕਰੂੰਗੀ, ਅੱਜ ਵਾਲ ਧੋ ਲੈਂਦੀ ਆ। ਪਰ ਨਾ ਮੈਨੂੰ ਐਂ ਲੱਗ ਰਿਹਾ ਕਿ ਜਿਹੜਾ ਕਲਰ ਮੈਂ ਆਇਲ ਬਣਾਇਆ ਸੀਗਾ, ਉਹ ਆਇਲ ਅੱਜ ਮੈਂ ਚੰਗੀ ਤਰ੍ਹਾਂ ਲਾ ਕੇ ਮਿਕਸ ਕਰਕੇ ਸਾਰਾ ਮਟੀਰੀਅਲ ਉਹਨੂੰ ਚੰਗੀ ਤਰ੍ਹਾਂ ਯੂਜ਼, ਸਾਰੇ ਤੇਲ ਲਾ ਲਿਆ ਸਿਰ ਨੂੰ, ਤੇ ਮੈਨੂੰ ਲੱਗਦਾ ਅੱਜ ਮੇਰੇ ਵਾਲ ਨੇ ਜਿਹੜੇ ਕੱਲ੍ਹ ਨਾਲੋਂ ਕਾਫੀ ਮੱਚ ਬੈਟਰ ਲੱਗ ਰਹੇ ਨੇ ਔਰ ਮੈਨੂੰ ਮਹਿਸੂਸ ਨਹੀਂ ਹੋ ਰਹੀ ਲੋੜ ਕਲਰ ਕਰਨ ਦੀ। ਤੇ ਜੇ ਇਸ ਤਰ੍ਹਾਂ ਹੀ ਆਪਣਾ ਸਰਦਾ ਰਿਹਾ ਤੇ ਆਪਾਂ ਨੂੰ ਕਲਰ ਕਰਨ ਦੀ ਜ਼ਰੂਰਤ ਨਹੀਂ ਰਹੂਗੀ ਫਿਰ, ਹਨਾ, ਆਪਾਂ ਨਹੀਂ ਕਰਾਂਗੇ ਕਲਰ। ਵੈਸੇ ਵੀ ਮੈਂ ਸਿਰ ਤੇ ਦੁਪੱਟਾ ਆਪਾਂ ਲੈਣਾ ਨਹੀਂ ਹੁੰਦਾ ਹੈਗਾ ਡਿਊਟੀ ਤੇ ਜਾਣ ਕਰਕੇ, ਜਾਂ ਵੈਸੇ ਵੀ ਸ਼ਾਪ ਤੇ ਜਾਂ ਘਰ, ਹਨਾ, ਦੁਪੱਟਾ ਲੈਣਾ ਨਹੀਂ ਹੁੰਦਾ। ਜੇ ਲੈ ਵੀ ਲਵਾਂਗੇ, ਜੇ ਮਾੜਾ ਮੋਟਾ ਲੱਗ ਵੀ ਜਾਊਗਾ ਤਾਂ ਦੁਪੱਟਾ ਧੋਇਆ ਜਾਊਗਾ, ਐਡੀ ਵੀ ਕੀ ਗੱਲ ਹੈ। ਪਰ ਸਿਰ ਤੇ ਕਮ ਸੇ ਕਮ ਕੈਮੀਕਲ ਤੋਂ ਤਾਂ ਆਪਾਂ ਬਚਾਂਗੇ, ਹਨਾ। ਮੈਂ ਹੁਣ ਕੋਸ਼ਿਸ਼ ਕਰੂੰਗੀ ਕਿ ਮੈਂ ਪੰਦਰਾਂ ਦਿਨਾਂ ਬਾਅਦ ਜਾਂ ਵੀਹ ਦਿਨਾਂ ਬਾਅਦ ਹੀ ਕਲਰ ਲਾਇਆ ਕਰਾਂ। ਅੱਜ ਮੈਨੂੰ ਕਾਫੀ ਵਧੀਆ ਲੱਗ ਰਿਹਾ ਆਪਣਾ ਸਿਰ, ਕਿਉਂਕਿ ਮੈਂ ਸਾਰੇ ਵਾਲਾਂ ਦੇ ਵਿੱਚ ਉਹ ਆਪਣਾ ਕਲਰ ਹੈ ਜਿਹੜਾ ਉਹ ਚੰਗੀ ਤਰ੍ਹਾਂ ਮਿਕਸ ਕਰਕੇ ਤੇਲ ਦੇ ਵਿੱਚ ਉਹ ਲਾਇਆ ਹੋਇਆ। ਤੁਸੀਂ ਵੀ ਕਮੈਂਟ ਕਰਕੇ ਮੈਨੂੰ ਦੱਸਿਓ ਕਿ ਕੀ ਤੁਹਾਨੂੰ ਮੇਰਾ ਪਿਛਲੇ ਵਲੌਗ ਨਾਲੋਂ ਵਾਲਾਂ ਦਾ ਫਰਕ ਲੱਗਿਆ ਕਿ ਨਹੀਂ ਲੱਗਿਆ। ਨਹੀਂ ਤਾਂ ਜਦੋਂ ਮੈਂ ਵਾਲ ਧੋਏ ਸੀਗੇ ਤੇ ਮੈਨੂੰ ਲੱਗਦਾ ਸੀਗਾ ਕਿ ਉਹ ਤਾਂ ਬਹੁਤ ਹੀ ਜ਼ਿਆਦਾ ਚਿੱਟੇ ਲੱਗਦੇ ਨੇ, ਕਿਉਂਕਿ ਕਾਫੀ ਜ਼ਿਆਦਾ ਆਪਣੇ ਹੋਏ ਹੋਏ ਨੇ ਜੀ ਵਾਈਟ ਹੁਣ। ਪਰ ਮੈਂ ਨਾ ਫਿਰ ਸੋਚਿਆ ਕਿ ਹੁਣ ਅੱਜ ਆਹ ਲਾ ਕੇ ਦੇਖ ਲੈਂਦੀ ਹਾਂ, ਫਿਰ ਦੇਖਦੀ ਹਾਂ। ਪਰ ਮੈਨੂੰ ਅੱਜ ਕਾਫੀ ਜ਼ਿਆਦਾ ਵਧੀਆ ਲੱਗਿਆ। ਤੁਸੀਂ ਵੀ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਅੱਜ ਮੇਰੇ ਵਾਲਾਂ ਦਾ ਜਿਹੜਾ ਕਲਰ ਹੈਗਾ ਉਹ ਵਾਈਟ ਕਿੰਨਾ ਕੁ ਲੱਗਿਆ, ਪਿਛਲੇ ਵਲੌਗ ਨਾਲੋਂ ਘੱਟ ਲੱਗਿਆ ਕਿ ਸੋ ਸੋ ਹੀ ਲੱਗਿਆ, ਹਨਾ। ਮੈਨੂੰ ਅੱਛਾ ਲੱਗਿਆ ਵੈਸੇ, ਮੈਨੂੰ ਨਹੀਂ ਜ਼ਿਆਦਾ ਵਾਈਟ ਨਹੀਂ ਦਿਖ ਰਹੇ ਹੁਣ ਕੁਛ। ਜੇ ਮਾੜੇ ਮੋਟੇ ਦਿਖ ਵੀ ਜਾਣਗੇ ਉਹਦੇ ਨਾਲ ਤਾਂ ਕੋਈ ਫਰਕ ਨਹੀਂ ਪੈਂਦਾ, ਪਰ ਬਹੁਤ ਜ਼ਿਆਦਾ ਵਾਈਟ ਨਾ ਹੋਣ, ਮਿਕਸ ਜੇ ਹੋ ਜਾਣ ਤਾਂ ਵੀ ਸਹੀ ਰਹਿੰਦੇ ਨੇ, ਹਨਾ। ਤੇ ਲਓ ਜੀ, ਇਹ ਸੀਗਾ ਆਪਣਾ ਮੋਇਸਚਰਾਈਜ਼ਰ ਜਿਹੜਾ ਆਪਾਂ ਅੱਜ ਬਣਾਇਆ। ਉਹ ਸੀਗੀਆਂ ਸਿਰਫ ਤਿੰਨ ਚੀਜ਼ਾਂ। ਕਿਹੜੀਆਂ ਕਿਹੜੀਆਂ ਚੀਜ਼ਾਂ ਸੀ ਉਹ ਆਪਾਂ ਤੁਹਾਨੂੰ ਦੱਸਤਾ। ਲਓ ਜੀ, ਠੀਕ ਹੈ ਜੀ, ਇਹ ਚੀਜ਼ਾਂ ਤੋਂ ਆਪਾਂ ਮੋਇਸਚਰਾਈਜ਼ਰ ਬਣਾ ਕੇ ਲਾਇਆ। ਸੋ ਭੈਣਾਂ ਨੂੰ ਆਪਣਾ ਜਵਾਬ ਮਿਲ ਗਿਆ ਹੋਣਾ। ਤੁਸੀਂ ਪਲੀਜ਼ ਸਾਰੀਆਂ ਇਹ ਬਣਾਓ, ਇਹਦੇ ਵਿੱਚ ਕੁਝ ਵੀ ਨਹੀਂ ਹੈਗਾ, ਕੋਈ ਟਾਈਮ ਨਹੀਂ ਲੱਗਦਾ। ਤੁਸੀਂ ਬਾਜ਼ਾਰੋਂ ਇਹ ਚੀਜ਼ਾਂ ਲੈ ਕੇ ਆਉਣੀਆਂ, ਤਿੰਨੇ ਹੀ ਚੀਜ਼ਾਂ ਜਿਹੜੀਆਂ ਉਹ ਬਾਜ਼ਾਰੋਂ ਲੈ ਕੇ ਆਉਣੀਆਂ ਪੈਣਗੀਆਂ, ਕਿਉਂਕਿ ਘਰ 'ਚ ਤਾਂ ਨਾ ਗੁਲਾਬ ਜਲ, ਨਾ ਹੀ ਗਲਿਸਰੀਨ ਤੇ ਨਾ ਹੀ ਵਿਟਾਮਿਨ ਈ ਦੇ ਕੈਪਸੂਲ। ਤਿੰਨੇ ਚੀਜ਼ਾਂ ਬਹੁਤ ਸਸਤੀਆਂ ਨੇ। ਇੱਕ ਵਾਰ ਤੁਸੀਂ ਲਿਆਓਗੇ ਨਾ ਇਹ, ਤੇ ਇਹ ਸਾਰੀ ਸਰਦੀ ਨਹੀਂ ਮੁੱਕਣਾ ਇਹ ਤੁਹਾਡੇ ਤੋਂ। ਬਸ ਆਹ ਵਾਲੀਆਂ ਚੀਜ਼ਾਂ ਜੇ ਤੁਸੀਂ ਇੱਕ ਵਾਰ ਲੈ ਆਉਂਗੇ, ਇੱਕ ਪੱਤਾ ਵਿਟਾਮਿਨ ਈ ਦਾ ਲਿਆਓ, ਸਾਰੀ ਸਰਦੀ ਇਹ ਤੁਹਾਡੇ ਤੋਂ ਮੁੱਕਣਾ ਨਹੀਂ ਹੈਗਾ। ਜੇ ਤੁਸੀਂ ਇਹਦੇ ਵਿੱਚ ਤਿੰਨ ਚਮਚ ਪਾ ਕੇ ਇੱਕ ਚਮਚ ਗਲਿਸਰੀਨ ਦਾ ਪਾਇਆ, ਜੇ ਤੁਸੀਂ ਡਬਲ ਵੀ ਕਰਦੇ ਹੋ ਤਾਂ ਛੇ ਚਮਚ ਇਹਦੇ ਪਾਉਣੇ ਹੋ ਤਾਂ ਦੋ ਚਮਚ ਗਲਿਸਰੀਨ ਦੇ, ਇਸ ਤਰ੍ਹਾਂ ਹੀ ਵਧਾਉਂਦੇ ਜਾਇਓ। ਕਾਫੀ ਸਾਰਾ ਇੱਕੇ ਵਾਰੀ ਬਣਾ ਕੇ ਰੱਖ ਲਿਓ, ਸਾਰਾ ਟੱਬਰ ਲਾਈ ਜਾਇਓ ਤੇ ਕੋਈ ਕੋਲਡ ਕਰੀਮ ਦੀ ਤੁਹਾਨੂੰ ਲੋੜ ਨਹੀਂ ਰਹਿਣੀ ਹੈਗੀ। ਹੁਣ ਮੈਂ ਸ਼ਾਮ ਤੱਕ ਮੇਰੇ ਫੇਸ ਦੇ ਉੱਪਰ ਮੋਇਸਚਰ ਰਹਿੰਦਾ ਕਿ ਵੈਸੇ ਮੇਰੀ ਸਕਿਨ ਹੈ ਜਿਹੜੀ ਉਹ ਡਰਾਈ ਹੈ, ਪਰ ਹੁਣ ਕਦੇ ਵੀ ਮੈਨੂੰ ਇਸ ਤਰ੍ਹਾਂ ਮਹਿਸੂਸ ਨਹੀਂ ਹੋਇਆ ਕਿ ਸਕਿਨ ਡਰਾਈ ਹੈ ਜਾਂ ਸਕਿਨ ਖਿੱਚੀ ਖਿੱਚੀ ਹੈ। ਬਿਲਕੁਲ ਵੀ ਇਦਾਂ ਨਹੀਂ ਤੁਹਾਨੂੰ ਫੀਲ ਹੋਊਗਾ ਕਦੇ ਵੀ। ਸੋ ਬਣਾਇਓ ਤੇ ਲਾਇਓ ਤੇ ਕਮੈਂਟ ਕਰਕੇ ਮੈਨੂੰ ਦੱਸਿਓ ਕਿ ਰਿਜ਼ਲਟ ਕਿਸ ਤਰ੍ਹਾਂ ਦਾ ਰਿਹਾ। ਠੀਕ ਹੈ ਜੀ, ਚਲੋ ਆਪਾਂ ਵਲੌਗ ਦਾ ਇੱਥੇ ਹੀ ਐਂਡ ਕਰਾਂਗੇ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਇੱਕ ਭੈਣ ਦਾ ਨਾ ਕਿੰਨੇ ਦਿਨਾਂ ਤੋਂ ਕਮੈਂਟ ਆ ਰਿਹਾ ਕਿ ਮੇਰੇ ਨਾ ਨੱਕ ਦੇ ਕੋਲ ਇੱਥੇ ਇੱਥੇ ਫਿੰਸੀਆਂ ਨੇ ਛੋਟੀਆਂ ਛੋਟੀਆਂ, ਵੀ ਤੁਸੀਂ ਉਹਨਾਂ ਬਾਰੇ ਦੱਸੋ। ਅਗਲੇ ਵਲੌਗ ਦੇ ਵਿੱਚ ਆਪਾਂ ਉਹਨਾਂ ਬਾਰੇ ਵੀ ਜ਼ਰੂਰ ਦੱਸਾਂਗੇ। ਚਲੋ ਠੀਕ ਹੈ ਜੀ, ਫਿਰ ਆਪਾਂ ਮਿਲਦੇ ਹਾਂ ਕੁਝ ਨਵਾਂ ਲੈ ਕੇ ਨਵੇਂ ਵਲੌਗ ਦੇ ਵਿੱਚ। ਤੁਸੀਂ ਖੁਸ਼ ਰਹਿਣਾ ਹੈ, ਪੋਜ਼ਿਟਿਵ ਰਹਿਣਾ ਹੈ, ਪੋਜ਼ਿਟਿਵਿਟੀ ਬਹੁਤ ਜ਼ਰੂਰੀ ਹੈ। ਦੇਖਿਓ ਤੁਸੀਂ, ਜਦੋਂ ਮੇਰਾ ਫੇਸ ਨੈਗੇਟਿਵਿਟੀ ਦੇ ਵਿੱਚ ਚਲਿਆ ਗਿਆ ਸੀਗਾ ਤੇ ਉਹ ਐਂ ਲੱਗਦਾ ਸੀਗਾ ਵੀ ਫੇਸ ਹੀ ਢਲ ਗਿਆ ਹਨਾ, ਹੋਰ ਹੀ ਤਰ੍ਹਾਂ ਦੀਆਂ ਅੱਖਾਂ ਹੋ ਜਾਂਦੀਆਂ ਨੇ, ਹੋਰ ਤਰ੍ਹਾਂ ਦਾ ਫੇਸ ਹੋ ਜਾਂਦਾ ਹੈ। ਪਰ ਜਿਵੇਂ ਹੀ ਆਪਾਂ ਦੁਬਾਰਾ ਪੋਜ਼ਿਟਿਵ ਹੁੰਨੇ ਆ ਤੇ ਉਹ ਫੇਸ ਦੇ ਉੱਪਰ ਪੋਜ਼ਿਟਿਵਿਟੀ ਹੈ ਜਿਹੜੀ ਉਹ ਸਾਡੇ ਝਲਕਣ ਲੱਗ ਜਾਂਦੀ ਹੈ। ਸੋ ਸਾਰੀਆਂ ਭੈਣਾਂ ਨੇ ਖੁਸ਼ ਰਹਿਣਾ ਹੈ, ਤੰਦਰੁਸਤ ਰਹਿਣਾ ਹੈ, ਪੋਜ਼ਿਟਿਵ ਰਹਿਣਾ ਹੈ। ਜੇ ਪੋਜ਼ਿਟਿਵ ਰਹੋਗੇ ਤਾਂ ਤੰਦਰੁਸਤ ਵੀ ਰਹੋਗੇ। ਚਲੋ ਠੀਕ ਹੈ ਜੀ, ਫਿਰ ਮਿਲਾਂਗੇ ਅਗਲੇ ਵਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।